ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਕੌਰ, ਸਰਪੰਚ, ਪਿੰਡ ਹੁੱਸੇਵਾਲ। ਅਸੀਂ ਸਾਰੇ ਹੀ ਪਿੰਡ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਸਰਬਸੰਮਤੀ ਦੇ ਨਾਲ, ਤੇ ਅਸੀਂ ਸਾਰਿਆਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੰਗਰੇਜ਼ ਸਿੰਘ ਹੈ, ਪਿੰਡ ਹੁੱਸੇਵਾਲ। ਇਹ ਵੀ ਸਾਡੇ ਪਿੰਡ ਵਾਲਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ। ਤੇ ਦੂਸਰਾ ਇਹ ਹੈ ਕਿ ਹਰ ਕਿਸੇ ਨੂੰ, ਪਿੰਡ ਵਾਸੀਆਂ ਨੂੰ ਉਮੀਦ ਹੁੰਦੀ ਹੈ ਕਿ ਜਿਹੜੇ ਕੋਈ ਕੰਮ ਰਹਿ ਗਏ ਨੇ ਵਿਕਾਸ ਦੇ, ਅੱਗੇ ਵੀ ਹੋਏ ਨੇ, ਹਰ ਵਾਰੀ ਹੁੰਦੇ ਨੇ, ਜਿਹੜੇ ਕੋਈ ਰਹਿ ਗਏ ਨੇ, ਉਹ ਵੀ ਪੂਰੇ ਕੀਤੇ ਜਾਣ। ਜਦੋਂ ਤੋਂ ਅਸੀਂ ਵੀ ਦੇਖਦੇ ਰਹੇ ਹਾਂ, ਇਹੋ ਕੁਛ ਹੀ ਚੱਲਦਾ ਰਿਹਾ ਕਿ ਨਾਲੀਆਂ ਬਣ ਗਈਆਂ, ਇੱਟਾਂ ਪੁੱਟ ਕੇ ਉੱਧਰ ਲੱਗ ਗਈਆਂ, ਉੱਧਰ ਲੱਗ ਗਈਆਂ। ਇਹ ਜਦੋਂ ਰਕਮ ਆਉਂਦੀ ਹੈ ਪਿੱਛੋਂ, ਤੇ ਉਹ ਸਹੀ ਤਰੀਕੇ ਨਾਲ ਸ਼ਾਇਦ ਪਿੰਡਾਂ 'ਚ ਨਹੀਂ ਪਹੁੰਚਦੀ। ਇਹਦੇ ਬਾਰੇ ਹੁਣ ਅਸੀਂ ਆਪਣੇ 5 ਸਾਲ ਪੂਰੇ ਕਰਨ ਤੋਂ ਬਾਅਦ ਹੀ ਦੱਸ ਸਕਾਂਗੇ ਕਿ ਕੀ ਹਾਲਾਤ ਨੇ। ਤੇ ਜੀ ਇਸ ਤਰ੍ਹਾਂ ਹੈ ਕਿ ਇੱਕ ਦੋ ਨਾਲੀਆਂ ਨੇ ਜਿਨ੍ਹਾਂ ਦੇ ਵਿੱਚ ਪਾਈਪ ਪੈਣ ਵਾਲਾ ਵਾ, ਤੇ ਉਹ ਜ਼ਰੂਰੀ ਹੈ। ਇੱਕ ਦੋ ਘਰ ਨੇ ਕੰਪਲੇਨ ਦਿੱਤੀ ਕਿ ਸਾਡਾ ਜਿਹੜਾ ਪਾਣੀ ਜਿਹੜਾ ਉਹਦਾ ਨਿਕਾਸ ਨਹੀਂ ਹੈਗਾ, ਪਹਿਲਾਂ ਤਾਂ ਉਹ ਕੀਤਾ ਜਾਏਗਾ। ਬਾਕੀ ਜਿਸ ਤਰ੍ਹਾਂ ਸਰਕਾਰ ਕੋਈ ਪੈਸਾ ਦੇਵੇਗੀ, ਉਹਦੇ ਹਿਸਾਬ ਨਾਲ ਕੰਮ ਕੀਤੇ ਜਾਣ। ਇਹਦੇ ਨਾਲ ਪਰਮਾਤਮਾ ਦੀ ਕਿਰਪਾ ਹੀ ਹੈ, ਸਾਡੇ ਪਿੰਡ ਦੇ ਵਿੱਚ ਕੋਈ ਜ਼ਿਆਦਾ ਸ਼ਿਕਾਇਤ ਨਹੀਂ ਹੈਗੀ। ਜੇ ਆਲੇ ਦੁਆਲੇ ਦੇ ਨਾਲ ਦੇਖੀਏ ਤਾਂ ਫਿਰ ਤਾਂ ਬਹੁਤ ਵਧੀਆ ਵਾ। ਹਾਂਜੀ, ਅਸੀਂ ਤਾਂ ਇਹੀ ਚਾਹਾਂਗੇ ਕਿ ਵੀ ਜਿਹੜੇ ਵੀ ਨਵੀਂ ਪੀੜ੍ਹੀ ਦੇ ਨੌਜਵਾਨ ਨੇ, ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਜੇ ਕੋਈ ਕਰਦਾ ਹੈ ਤੇ ਉਹਦੇ ਘਰਦਿਆਂ ਦਾ ਇੱਕ ਦੂਸਰੇ ਨੂੰ ਦੱਸਿਆ ਜਾਵੇ, ਮੇਲ ਮਿਲਾਪ ਦੇ ਨਾਲ ਉਹਨਾਂ ਨੂੰ ਇੱਥੋਂ ਦੂਰ ਰੱਖਿਆ ਜਾਵੇ। ਹਾਂਜੀ, ਜੇ ਕੋਈ ਸਾਨੂੰ ਕੰਪਲੇਨ ਮਿਲਦੀ ਹੈ ਕਿ ਜਿਹਦਾ ਰਾਸ਼ਨ ਕਾਰਡ ਬਣਨਾ ਚਾਹੀਦਾ ਤੇ ਨਹੀਂ ਬਣਿਆ ਜਾਂ ਕਿਸੇ ਦਾ ਕੱਟਿਆ ਗਿਆ ਹੈ, ਤੇ ਉਹਦੀ ਪਹੁੰਚ ਕਰਕੇ ਉਹਦਾ ਦੁਬਾਰੇ ਬਣਵਾਇਆ ਜਾਏਗਾ। ਅਸੀਂ ਦੁਬਾਰਾ ਤੋਂ ਆਪਣੇ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾ ਕੇ ਮਾਣ ਬਖਸ਼ਿਆ। ਤੇ ਜੋ ਵੀ ਕੰਮ ਹੈ, ਸਾਰਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ, ਕੋਈ ਪਾਰਟੀ ਬਾਜ਼ੀ ਜਾਂ ਦੂਸਰੇ ਦੂਸ਼ਣਬਾਜ਼ੀ ਦੇ ਤਰੀਕੇ ਦੇ ਨਾਲ ਨਹੀਂ ਕੀਤਾ ਜਾਏਗਾ। ਦੇਣੇ ਚਾਹੁੰਦੇ ਹਾਂ ਸਾਰਿਆਂ ਨੂੰ, ਸਾਡੇ ਵੀ ਪਰਸੋਂ 14 ਤਰੀਕ ਨੂੰ ਇੱਥੇ ਨਗਰ ਕੀਰਤਨ ਆ ਰਿਹਾ, ਉਹਨਾਂ ਦਾ ਸਵਾਗਤ ਕੀਤਾ ਜਾਏਗਾ। ਬਾਕੀ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਰਖਾ ਕੇ ਤੇ ਮਨਾਇਆ ਜਾਏਗਾ। ਸਾਰੇ ਪਰਿਵਾਰ ਵੱਲੋਂ ਤੇ ਆਪਣੇ ਨਗਰ ਵਾਸੀਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A to Z Punjabi news channel ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।